ਹਾਂਜੀ ਬੈਂਸ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Sachkhand Sri Harmandir Sahib, Sri Darbar Sahib ਜੀ ਵਿਖੇ 24 ਘੰਟੇ ਡਿਊਟੀ ਨਿਭਾਉਣ ਵਾਲੇ ਸਾਡੇ ਸੇਵਾਦਾਰ, ਜੋ ਤਿੰਨਾਂ ਸ਼ਿਫਟਾਂ ਦੇ ਵਿੱਚ ਡਿਊਟੀ ਨਿਭਾ ਰਹੇ ਹਨ, ਉਹਨਾਂ ਦੀ ਸਹੂਲਤ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੀਆਂ ਸੰਗਤਾਂ ਦੀ ਸਹੂਲਤ ਵਾਸਤੇ, ਜਿਵੇਂ ਕਿ ਪਹਿਲਾਂ ਜਿਹੜਾ ਸਾਡੇ ਸੇਵਾਦਾਰਾਂ ਦੇ ਚੋਲਿਆਂ ਦਾ ਕਲਰ ਜਿਹੜਾ ਉਹ ਥੋੜ੍ਹਾ ਜਿਹਾ ਫਰਕ ਸੀ, ਇੱਕੋ ਕਲਰ ਸੀ, ਬਲੂ ਕਲਰ ਸੀ। ਹੁਣ ਜਿਹੜਾ ਵਾ ਦੋ ਕਲਰ ਜਿਹੜੇ ਆ, ਉਹ ਦੋ ਕਲਰਾਂ ਦੇ ਵਿੱਚ ਸਾਡੇ ਸੇਵਾਦਾਰ ਇਹ ਚੋਲੇ ਪਾ ਕੇ ਵਿਖਾਈ ਦੇਣਗੇ। ਇਹ ਜਿਹੜੇ ਦੋ ਕਲਰ ਆ, ਇਹ ਇੱਕ ਯੈਲੋ ਆ, ਇੱਕ ਡਾਰਕ ਬਲੂ ਆ। ਔਰ ਇਸ ਦੇ ਨਾਲ ਇਹ ਸਾਡੇ ਸੇਵਾਦਾਰ ਹਫ਼ਤੇ ਵਿੱਚ ਦੋ ਦਿਨ ਇਹ ਚੋਲੇ ਜਿਹੜੇ ਆ ਵੰਡ ਵੰਡ ਕੇ ਪਾਇਆ ਕਰਨਗੇ, ਤਾਂ ਜੋ ਲਾਗੇ ਚਾਗੇ ਕੋਈ ਸੰਗਤ ਆਣ ਕੇ ਇਹਨਾਂ ਕੋਲ ਕੋਈ ਜਾਣਕਾਰੀ ਹਾਸਲ ਕਰਨੀ ਚਾਹਵੇ, ਪੁੱਛਣੀ ਚਾਹਵੇ। ਪਹਿਲਾਂ ਇਹ ਹੁੰਦਾ ਸੀ ਵੀ ਕੁਝ ਡਾਰਕ ਕਲਰ ਨਹੀਂ ਸੀ ਜਾਂ ਨਾਰਮਲ ਕਲਰ ਦੇ ਹੋਣ ਕਰਕੇ ਸੰਗਤ ਜਿਹੜੀ ਸੀ ਉਹ ਲਾਗੇ ਵੀ ਨਹੀਂ ਸੀ ਆ ਸਕਦੀ ਜਾਂ ਪੁੱਛਦੀ ਵੀ ਨਹੀਂ ਸੀ। ਹੁਣ ਇਸੇ ਨਾਲ ਇਹ ਹੋਊਗਾ ਵੀ ਇੱਕ ਦੂਰੋਂ ਇੱਕ ਇਹਨਾਂ ਦੀ ਨਿਸ਼ਾਨੀ ਹੋਊਗੀ ਵੀ ਇਹ Sachkhand Sri Harmandir Sahib ਜੀ ਦੇ ਸੇਵਾਦਾਰਾਂ ਨੇ। ਇਹਨਾਂ ਦੇ ਜਿਹੜੇ ਚੋਲੇ ਹੋਣਗੇ, ਉਹਨਾਂ ਤੇ ਵੀ ਜਿਹੜਾ ਵਾ ਬੈਜ ਦੀ ਤਰ੍ਹਾਂ Sri Darbar Sahib Sevadaar ਲਿਖਿਆ ਹੋਇਆ ਵਾ। ਇਹਦੇ ਨਾਲ ਨਾਲ ਇਹਨਾਂ ਦੇ ਨਾਲ ਇਹ ਪੇਟੀ ਜਿਹੜੀ ਹੈ, ਬੈਲਟ ਚੋਲਿਆਂ ਦੇ ਉੱਤੇ, ਇਹ ਵੀ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਦਸਤਾਰ ਦੇ ਉੱਤੇ ਖੰਡਾ ਵੀ ਲਗਾਇਆ ਜਾਊਗਾ ਅੰਦਰ ਡਿਊਟੀ ਨਿਭਾਉਣ ਵਾਲੇ ਸੇਵਾਦਾਰਾਂ ਦੇ। ਇਹ ਜਿਹੜੇ ਸੇਵਾਦਾਰ ਆ, ਇਹ ਜਿਹੜੀ ਚੋਲਿਆਂ ਦੇ ਕਲਰ, ਇਹ ਸਾਡੇ ਜਿੰਨੇ ਗੇਟ ਆ Sachkhand Sri Harmandir Sahib ਜੀ ਦੇ, ਜਾਂ ਪਰਕਰਮਾ ਦੇ ਅੰਦਰ ਆ, ਜਾਂ ਅੰਦਰ ਸੱਚਖੰਡ ਮੇਨ ਦਰਬਾਰ ਦੇ ਅੰਦਰ ਆ, ਇਹ ਸਾਡੇ ਜਿਹੜੇ ਸੇਵਾਦਾਰ ਆ, ਜਿਹੜੇ ਡਿਊਟੀ ਨਿਭਾਉਂਦੇ ਆ, ਇਹ ਕਲਰ ਜਿਹੜੇ ਆ ਚੋਲੇ ਪਾ ਕੇ ਜਿਹੜੀ ਆ ਅਗਾਂਹ ਤੋਂ ਡਿਊਟੀ ਨਿਭਾਇਆ ਕਰਨਗੇ।